ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸਰਦੂਲ ਸਿਕੰਦਰ। ਮੈਂ ਇੱਕ ਖੁਸ਼ੀ ਸਾਂਝੀ ਕਰਨ ਵਾਸਤੇ ਜਾ ਰਿਹਾ ਤੁਹਾਡੇ ਨਾਲ। ਸਾਡਾ ਆਪਣਾ ਬੱਚਾ ਹੈ ਬਲਵੀਰ ਰਾਏ, ਉਹਦਾ ਇੱਕ ਸਿੰਗਲ ਟਰੈਕ ਆਇਆ, ਉਹ ਜ਼ਰੂਰ ਸੁਣਨਾ। ਸਭਿਅਕ ਗਾਣਾ ਹੈ, ਕਿਉਂਕਿ ਅੱਜ ਕੱਲ੍ਹ ਦੇ ਗਾਣੇ ਤੁਹਾਨੂੰ ਪਤਾ ਹੀ ਹੈ ਸਾਰੇ ਚੰਗੇ ਹੀ ਨੇ, ਪਰ ਇਹ ਤੁਹਾਡੇ ਘਰ ਘਰ ਦੇ ਵਿੱਚ ਸੁਣਨ ਵਾਲਾ ਬਲਵੀਰ ਰਾਏ ਦਾ ਸਿੰਗਲ ਟਰੈਕ ਹੈ, ਜਿਹਦੀ ਹੁੱਕ ਲਾਈਨ ਹੈ, ਵੇ ਮੈਂ ਪਿਆਰ ਤਾਂ ਕਰਦੀ ਆਂ, ਵੇ ਮੈਂ ਪਿਆਰ ਤਾਂ ਕਰਦੀ ਆਂ, ਕਰਦੀ ਆਂ ਨਾਲ ਮਾਪਿਆਂ ਵੀਰਾਂ। ਵੇ ਮੈਂ ਪਿਆਰ ਤਾਂ ਕਰਦੀ ਆਂ, ਕਰਦੀ ਆਂ ਨਾਲ ਮਾਪਿਆਂ ਵੀਰਾਂ। ਇਹ ਬਲਵੀਰ ਰਾਜ ਦਾ ਟਰੈਕ ਹਰ ਚੈਨਲ ਤੇ ਚੱਲ ਰਿਹਾ। ਤੁਸੀਂ ਵੀ ਸੁਣੋ, ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਵੀ ਸੁਣਾਓ, ਤਾਂ ਕਿ ਬੱਚੇ ਅਵੇਅਰ ਹੋਣ ਕਿ ਪਿਆਰ ਸਿਰਫ ਮੁੰਡੇ ਨੂੰ ਹੀ ਨਹੀਂ, ਆਪਣੇ ਖਾਨਦਾਨ, ਬਾਬਲ ਦੀ ਚਿੱਟੀ ਪੱਗ ਨੂੰ, ਭਰਾਵਾਂ ਦੇ ਰਸੂਖ ਨੂੰ, ਆਪਣੇ ਖਾਨਦਾਨ ਨੂੰ ਵੀ ਪਿਆਰ ਹੋ ਸਕਦਾ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰ ਨੂਰੀ। ਬਹੁਤ ਹੀ ਅੱਛਾ ਗਾਣਾ ਸਿੰਗਰ ਬਲਬੀਰ ਰਾਏ ਜੀ ਨੇ ਗਾਇਆ ਹੈ, ਮੈਂ ਪਿਆਰ ਤਾਂ ਕਰਦੀ ਹਾਂ, ਕਰਦੀ ਹਾਂ ਨਾਲ ਮਾਪਿਆਂ ਵੀਰਾਂ। ਸਭਿਅਕ ਗਾਣਾ ਹੈ, ਪਰਿਵਾਰ ਦੇ ਵਿੱਚ ਬੈਠ ਕੇ ਗਾਣ ਵਾਲਾ ਗਾਣਾ ਹੈ, ਕੁੜੀਆਂ ਦਾ ਗਾਣਾ ਹੈ। ਔਰ ਇੱਦਾਂ ਦੇ ਜਦੋਂ ਅੱਛੇ ਗਾਣੇ ਆਉਂਦੇ ਨੇ ਤਾਂ ਸਾਡਾ ਸਮਾਜ ਤੇ ਸਾਡਾ ਪਰਿਵਾਰ ਸਵੱਛ ਹੋ ਜਾਂਦਾ ਹੈ। ਅੱਛੇ ਅੱਛੇ ਗਾਣੇ ਸੁਣਨ ਦੀ ਆਪਣੇ ਬੱਚਿਆਂ ਨੂੰ ਆਦਤ ਪਾਓ। ਸੋ ਵੱਧ ਤੋਂ ਵੱਧ ਇਸ ਗਾਣੇ ਨੂੰ ਸ਼ੇਅਰ ਕਰੋ ਔਰ ਸੁਣੋ। ਇਹ ਗਾਣਾ ਰਿਲੀਜ਼ ਹੋ ਚੁੱਕਿਆ ਹੈ, ਸਿੰਗਲ ਟਰੈਕ ਹੈ, ਪੀਟੀਸੀ ਤੇ ਅਤੇ ਹੋਰ ਕਿੰਨੇ ਹੀ ਸਾਰੇ ਚੈਨਲ ਤੇ ਗਾਣਾ ਚੱਲ ਰਿਹਾ ਹੈ। ਸੋ ਇਸ ਗਾਣੇ ਨੂੰ ਸੁਣੋ ਔਰ ਅੱਗੇ ਤੋਂ ਅੱਗੇ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਜੀ।
ਮੈਂ ਧੀ ਸਰਦਾਰਾਂ ਦੀ ਵੇ ਮੈਨੂੰ ਐਰ ਗੈਰ ਨਾ ਜਾਣੀ। ਪਹਿਲਾਂ ਇੱਜ਼ਤ ਮਾਪਿਆਂ ਦੀ ਪੜ੍ਹਾਂ ਮੈਂ ਫਿਰ ਸਤਿਗੁਰ ਦੀ ਬਾਣੀ। ਮੈਂ ਉਹਨਾਂ ਚੋਂ ਨਾ ਵੇ ਜੋ ਕਰਦੀਆਂ ਬਾਬਲ ਦੀ ਪੱਗ ਲੀਰਾਂ। ਮੈਂ ਪਿਆਰ ਤਾਂ ਕਰਦੀ ਆਂ, ਕਰਦੀ ਆਂ ਨਾਲ ਮਾਪਿਆਂ ਵੀਰਾਂ। ਮੈਂ ਪਿਆਰ ਤਾਂ ਕਰਦੀ ਆਂ, ਕਰਦੀ ਆਂ ਨਾਲ ਮਾਪਿਆਂ ਵੀਰਾਂ। ਮੈਂ ਪਿਆਰ ਤਾਂ ਕਰਦੀ ਆਂ, ਕਰਦੀ ਆਂ ਨਾਲ ਮਾਪਿਆਂ ਵੀਰਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਿਤਿਨ ਚੋਪੜਾ। ਇੱਕ ਬਹੁਤ ਹੀ ਅੱਛਾ ਗਾਣਾ ਸਿੰਗਰ ਬਲਵੀਰ ਰਾਏ ਜੀ ਨੇ ਗਾਇਆ ਹੈ, ਮੈਂ ਪਿਆਰ ਤਾਂ ਕਰਦੀ ਹਾਂ, ਕਰਦੀ ਹਾਂ ਨਾਲ ਮਾਪਿਆਂ ਵੀਰਾਂ। ਪਰਿਵਾਰ ਦੇ ਵਿੱਚ ਗਾਣੇ ਵਾਲਾ ਗਾਣਾ ਹੈ, ਕੁੜੀਆਂ ਦਾ ਗਾਣਾ ਹੈ। ਜਦੋਂ ਇਹੋ ਜਿਹੇ ਅੱਛੇ ਗਾਣੇ ਆਉਂਦੇ ਨੇ ਤਾਂ ਸਾਡਾ ਸਮਾਜ, ਸਾਡਾ ਪਰਿਵਾਰ ਸਵੱਛ ਹੋ ਜਾਂਦਾ ਹੈ। ਇਹੋ ਜਿਹੇ ਜਿਹੜੇ ਅੱਛੇ ਗਾਣੇ ਸੁਣੋ ਤੇ ਆਪਣੇ ਬੱਚਿਆਂ ਨੂੰ ਵੀ ਸੁਣਾਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਧੀ ਸਰਦਾਰਾਂ ਦੀ ਵੇ ਮੈਨੂੰ ਐਰ ਗੈਰ ਨਾ ਜਾਣੀ। ਪਹਿਲਾਂ ਇੱਜ਼ਤ ਮਾਪਿਆਂ ਦੀ ਪੜ੍ਹਾਂ ਮੈਂ, ਫਿਰ ਸਤਿਗੁਰ ਦੀ ਬਾਣੀ। ਮੈਂ ਉਹਨਾਂ ਚੋਂ ਨਾ ਵੇ ਜੋ ਕਰਦੀਆਂ ਬਾਬੁਲ ਦੀ ਪੱਗ ਲੀਰਾਂ। ਮੈਂ ਪਿਆਰ ਤਾਂ ਕਰਦੀ ਆਂ, ਕਰਦੀ ਆਂ ਨਾਲ ਮਾਪਿਆਂ ਵੀਰਾਂ। ਵੇ ਮੈਂ ਪਿਆਰ ਤਾਂ ਕਰਦੀ ਆਂ, ਕਰਦੀ ਆਂ ਨਾਲ ਮਾਪਿਆਂ ਵੀਰਾਂ। ਵੀਰਾਂ ਮੇਰਿਆਂ ਦੀ ਮੇਰੇ ਨਾਲ ਹੀ ਜੱਗ ਤੇ ਕਾਇਮ ਸਰਦਾਰੀ। ਮੈਂ ਇੱਜ਼ਤ ਵੀਰਾਂ ਦੀ ਉਹਨਾਂ ਨਾਲ ਕਿਉਂ ਕਰਾਂ ਗੱਦਾਰੀ? ਵੀਰਾਂ ਮੇਰਿਆਂ ਦੀ ਮੇਰੇ ਨਾਲ ਹੀ ਜੱਗ ਤੇ ਕਾਇਮ ਸਰਦਾਰੀ। ਮੈਂ ਇੱਜ਼ਤ ਵੀਰਾਂ ਦੀ ਉਹਨਾਂ ਨਾਲ ਕਿਉਂ ਕਰਾਂ ਗੱਦਾਰੀ? ਜੋ ਇੱਜ਼ਤਾਂ ਰੋਲਦੀਆਂ ਉਹ ਤਾਂ ਹੋਰ ਹੋਣੀਆਂ ਹੀਰਾਂ। ਮੈਂ ਪਿਆਰ ਤਾਂ ਕਰਦੀ ਆਂ, ਕਰਦੀ ਆਂ ਨਾਲ ਮਾਪਿਆਂ ਵੀਰਾਂ। ਵੇ ਮੈਂ ਪਿਆਰ ਤਾਂ ਕਰਦੀ ਆਂ, ਕਰਦੀ ਆਂ ਨਾਲ ਮਾਪਿਆਂ ਵੀਰਾਂ।